ਹਾਂਜੀ, ਇਹ ਸ਼ਬਦ ਤਾਂ ਤੁਸੀਂ ਬਹੁਤ ਸੁਣੇ ਹੋਣੇ, socialism, communism, imperialism, fascism and secularism ਤੇ ਕੈਪੀਟਲਿਜ਼ਮ। ਪਰ ਇਹਨਾਂ ਦੇ ਵਿੱਚ ਡਿਫਰੈਂਸ ਕੀ ਆ? ਮੰਨ ਲਓ ਮੇਰੇ ਕੋਲ ਇੱਕ ਬੱਕਰਾ ਹੈ ਤੇ ਇੱਕ ਬੱਕਰੀ ਹੈ। ਮੈਂ ਇੱਕ ਤੁਹਾਨੂੰ ਦੇ ਦਿੰਨਾ, ਇਹਨੂੰ ਕਹਿੰਦੇ ਆ ਸੋਸ਼ਲਿਜ਼ਮ। ਇਹ ਦੋਨੋਂ ਜਾਨਵਰ ਸਰਕਾਰ ਮੇਰੇ ਤੋਂ ਲੈ ਲੈਂਦੀ ਆ ਤੇ ਮੈਨੂੰ ਸਿਰਫ ਦੋ ਕੱਪ ਦੁੱਧ ਦੇ ਡੇਲੀ ਦੇ ਮਿਲਦੇ ਨੇ। ਇਹਨੂੰ ਕਹਿੰਦੇ ਆ ਕਮਿਊਨਿਜ਼ਮ। ਮੰਨ ਲਓ ਮੇਰੇ ਕੋਲੇ ਦੋ ਬੱਕਰੀਆਂ ਨੇ, ਇੱਕ ਮੈਂ ਤੁਹਾਨੂੰ ਬੱਕਰੀ ਦੇ ਦਿੰਨਾ, ਉਹਦੇ ਬਦਲੇ ਬੱਕਰਾ ਮੈਂ ਤੁਹਾਡੇ ਤੋਂ ਲੈ ਲੈਣਾ, ਉਹਨੂੰ ਕਹਿੰਦੇ ਆ ਕੈਪੀਟਲਿਜ਼ਮ। ਤੇ ਉਹੀ ਬੱਕਰਾ ਜੇ ਮੈਂ ਤੁਹਾਡੇ ਤੋਂ ਚੁਰਾ ਲੈਣਾ, ਟ੍ਰੇਡ ਕਰਨ ਦੀ ਬਜਾਏ ਚੋਰੀ ਕਰ ਲੈਣਾ, ਤਾਂ ਉਸ ਨੂੰ ਕਹਿੰਦੇ ਆ ਇੰਪੀਰੀਅਲਿਜ਼ਮ। ਮੰਨ ਲਓ ਜੇ ਤੁਸੀਂ ਮੈਨੂੰ ਮਰਵਾ ਦਿੰਦੇ ਹੋ ਤੇ ਦੋਨੇ ਬੱਕਰਾ ਤੇ ਬੱਕਰੀ ਲੈ ਜਾਂਦੇ ਹੋ, ਤਾਂ ਉਹਨੂੰ ਕਹਿੰਦੇ ਆ ਫੈਸਿਜ਼ਮ। ਮੰਨ ਲਓ ਜਿੰਨੇ ਦਾ ਮੈਂ ਦੁੱਧ ਵੇਚਦਾ, ਉਹਦੇ ਨਾਲੋਂ ਜ਼ਿਆਦਾ ਫੀਡ ਕੋਸਟ ਆ ਜਾਂਦੀ ਆ ਤੇ ਮੈਂ ਇਹ ਬੱਕਰਾ ਬੱਕਰੀ ਰੈਸਟੋਰੈਂਟ ਵਾਲੇ ਨੂੰ ਵੇਚ ਦਿੰਦਾ ਤੇ ਅੱਗੋਂ ਰੈਸਟੋਰੈਂਟ ਓਨਰ ਉਹਦੇ ਵਿੱਚ ਅੱਸੀ ਪਰਸੈਂਟ ਬੀਫ ਮਿਲਾ ਕੇ ਤੇ ਅੱਗੇ ਲੋਕਾਂ ਨੂੰ ਐਜ਼ ਅ ਚਿਕਨ ਚੌਪਸ ਕਹਿ ਕੇ ਵੇਚ ਦਿੰਦਾ, ਤਾਂ ਉਸ ਨੂੰ ਕਹਿੰਦੇ ਆ ਡੈਮੋਕ੍ਰੇਸੀ।